ਅੰਮ੍ਰਿਤ ਬਾਣੀ ਹਰਿ ਹਰਿ ਤੇਰੀ, ਸੁਣਿ ਸੁਣਿ ਹੋਵੇ ਪਰਮ ਗਤਿ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਜੋ ਆਪਾਂ ਇੱਕ ਪੈਰਾ ਬੋਲਿਆ ਹੈ ਗੁਰਬਾਣੀ ਦਾ ਵੀ, ਅੰਮ੍ਰਿਤ ਬਾਣੀ ਹਰਿ ਹਰਿ ਤੇਰੀ, ਸੁਣਿ ਸੁਣਿ ਹੋਵੇ ਪਰਮ ਗਤਿ ਮੇਰੀ। ਹੇ ਸੱਚੇ ਪਿਤਾ ਜੀ, ਤੇਰੀ ਅੰਮ੍ਰਿਤਮਈ ਬਾਣੀ ਮੈਂ ਸੁਣ ਸੁਣ ਕੇ ਮੇਰੀ ਗਤ ਹੋ ਰਹੀ ਹੈ। ਗਤ ਕਿਹੜੀ ਹੋ ਰਹੀ ਆ? ਮੇਰੀ ਬਿਰਤੀ ਆ ਜਿਹੜੀ ਸੱਚੀ ਸੁੱਚੀ ਹੋ ਰਹੀ ਹੈ। ਵਿਕਾਰੀ ਬਿਰਤੀ ਖਤਮ ਹੋ ਰਹੀ ਆ, ਨਿੰਦਿਆ ਚੁਗਲੀ ਖਤਮ ਹੋ ਰਹੀ ਹੈ। ਵਹਿਮਾਂ ਭਰਮਾਂ ਤੋਂ ਮੈਂ ਛੁਟਕਾਰਾ ਪਾ ਲਿਆ। ਗੁਰੂ ਮਹਾਰਾਜ, ਤੇਰੀ ਬਾਣੀ ਸੁਣ ਕੇ ਈਰਖਾ, ਦਵੈਤ, ਜਲਨ ਖਤਮ ਹੋ ਗਈ ਹਿਰਦੇ ਘਰ ਵਿੱਚੋਂ। ਇਹ ਮੇਰੀ ਪਰਮ ਗਤੀ ਹੈ, ਮੇਰਾ ਮਨ ਪਵਿੱਤਰ ਹੋ ਰਿਹਾ। ਅੰਮ੍ਰਿਤ ਬਾਣੀ ਹਰਿ ਹਰਿ ਤੇਰੀ, ਸੁਣਿ ਸੁਣਿ ਹੋਵੇ ਪਰਮ ਗਤਿ ਮੇਰੀ। ਇਹ ਆਪਾਂ ਗੱਲ ਸਮਝ ਲਿਆ ਵੀ ਪਰਮਗਤ ਇਹੀ ਆ ਭਾਈ, ਵੀ ਵਹਿਮਾਂ, ਭਰਮਾਂ, ਕਰਮਾਂ ਕਾਂਡਾਂ, ਵਿਸ਼ਿਆਂ ਵਿਕਾਰਾਂ ਤੋਂ ਬਚ ਜਾਣਾ ਮਨੁੱਖ ਨੇ, ਭੈਣ ਆ ਚਾਹੇ ਭਾਈ ਹੈ। ਸੱਚੀ ਸੁੱਚੀ ਜ਼ਿੰਦਗੀ ਜੀਣਾ, ਈਰਖਾ, ਦਵੈਤ, ਜੈਲਸ, ਚੁਗਲੀ, ਨਿੰਦਿਆ ਖਤਮ ਕਰ ਲੈਣੀ ਆਪਣੇ ਅੰਦਰੋਂ। ਇਹ ਪਰਮਗਤੀ ਹੈ। ਸਮਾਜਿਕ ਰਹੁ ਰੀਤੀਆਂ, ਰਿਵਾਜ, ਰਸਮਾਂ ਵੱਲੋਂ ਉੱਪਰ ਉੱਠ ਖੜ੍ਹਨਾ, ਗੁਰੂ ਦੇ ਸਿਧਾਂਤ ਮੁਤਾਬਕ ਆਪਣਾ ਕਾਰੋ ਵਿਹਾਰ ਕਰਨਾ। ਬੱਚੇ ਦਾ ਜਨਮ ਹੋਇਆ ਤਾਂ ਵੀ ਗੁਰੂ ਦੇ ਸਿਧਾਂਤ ਮੁਤਾਬਕ ਜੋ ਆਪਾਂ ਸ਼ਗਨ ਵਿਹਾਰ ਕਰਦੇ ਹਾਂ। ਜੇ ਵਿਆਹ ਸ਼ਾਦੀ ਆ ਤਾਂ ਵੀ ਸ਼ਗਨ ਵਿਹਾਰ ਆ ਜਿਹੜੇ ਉਹ ਗੁਰਮਰਯਾਦਾ ਅਨੁਸਾਰ, ਗੁਰੂ ਸਿਧਾਂਤ ਮੁਤਾਬਕ। ਲੋਕਾ ਲੱਜੀ ਨਹੀਂ ਵੀ ਆਹ ਵੀ ਹੁੰਦਾ ਜੀ, ਉਹ ਵੀ ਹੁੰਦਾ ਨਾ। ਜੇ ਕੋਈ ਸਰੀਰ ਚੜ੍ਹਾਈ ਕਰ ਗਿਆ, ਘਰ ਪਰਿਵਾਰ ਵਿੱਚੋਂ ਜੀ ਚਲਿਆ ਗਿਆ, ਫਿਰ ਉਹ ਵੀ ਗੁਰੂ ਮਰਯਾਦਾ ਅਨੁਸਾਰ ਕਿਰਿਆ ਕਰਮ। ਇਹਨੂੰ ਕਿਹਾ, ਇਹੀ ਆ ਅਸਲ ਵਿੱਚ ਪਰਮ ਗਤੀ, ਜੋ ਗੁਰੂ ਦੇ ਗਿਆਨ ਮੁਤਾਬਕ ਜੀਵਨ ਬਸਰ ਕਰਨ ਲੱਗ ਜੇ ਮਨੁੱਖ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਜਦੋਂ ਸਤਿਗੁਰੂ ਦਾ ਦਰਸ਼ਨ ਪ੍ਰਾਪਤ ਕਰਦਾ ਨਾ ਮਨੁੱਖ, ਫਿਰ ਇਹ ਜਲਨ ਬੁਝਦੀ ਆ ਭਾਈ ਅੰਦਰੋਂ, ਮਨ ਸੀਤਲ ਠੰਡਾ ਠਾਰ ਹੋ ਜਾਂਦਾ, ਟਿਕਾਉ ਵਿੱਚ ਆ ਜਾਂਦਾ, ਕਹਿਣ ਦਾ ਭਾਵ ਮਨ ਟਿਕ ਜਾਂਦਾ। ਫਿਰ ਉਹਨੂੰ ਕਿਸੇ ਵੀ ਕਿਸਮ ਦਾ ਫਿਕਰ ਝੋਰਾ ਨਹੀਂ ਸਤਾਉਂਦਾ ਉਸ ਮਨੁੱਖ ਨੂੰ।
ਜੋ ਅੱਜ ਆਪਾਂ ਪਾਵਨ ਪਵਿੱਤਰ ਅੰਗ 420 ਤੇ ਸੁਭਾਇਮਾਨ ਸ਼ਬਦ ਪੜ੍ਹਨ ਲੱਗੇ ਹਾਂ, ਇਹ ਆਸਾ ਮਹੱਲਾ ਪਹਿਲਾ ਦਾ ਸ਼ਬਦ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ। ਇੱਥੇ ਮਹਾਰਾਜ ਦੱਸਦੇ ਨੇ, ਕਿਆ ਜੰਗਲ ਢੂੰਡੀ ਜਾਏ, ਮੈਂ ਘਰ ਬਨ ਹਰਿਆਵਲਾ। ਮਹਾਰਾਜ ਕਹਿੰਦੇ, ਕੀ ਐਵੇਂ ਜੰਗਲਾਂ 'ਚ ਲੱਭਦਾ ਫਿਰਦਾ ਪ੍ਰਭੂ ਪ੍ਰਮਾਤਮਾ ਨੂੰ? ਮਨੁੱਖ ਪਰਮਾਤਮਾ ਦੀ ਬੰਦਗੀ ਕਰਦਾ, ਜਿਹੜਾ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਯਾਦ ਰੱਖਦਾ, ਹਿਰਦੇ ਵਿੱਚ ਧਿਆਉਂਦਾ ਹੈ, ਸਦਾ ਗੁਰੂ ਦੇ ਕਹਿਣੇ ਅਨੁਸਾਰ ਚੱਲਦਾ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਹੈ। ਮਹਾਰਾਜ ਕਹਿੰਦੇ, ਜੰਗਲ ਢੂੰਡਣ ਦੀ ਕੀ ਲੋੜ ਹੈ? ਉਸ ਮਨੁੱਖ ਨੂੰ ਪਰਮਾਤਮਾ ਹਰ ਥਾਂ ਦਿਸ ਪਏ। ਜਿਸ ਮਨੁੱਖ ਨੂੰ ਪਰਮਾਤਮਾ ਹਰ ਥਾਂ ਦਿਖ ਪਏ, ਧੀਆਂ ਵਿੱਚ, ਪੁੱਤਰਾਂ ਵਿੱਚ, ਭੈਣਾਂ ਭਰਾਵਾਂ ਵਿੱਚ, ਰਿਸ਼ਤੇਦਾਰਾਂ ਵਿੱਚ ਜਦੋਂ ਦਿਸਦਾ ਨਾ, ਕੁਦਰਤ ਦੇ ਵਿੱਚ ਜਦੋਂ ਪ੍ਰਭੂ ਪਰਮਾਤਮਾ ਦਿਖਦਾ, ਫਿਰ ਹਰ ਥਾਂ ਉਸ ਦੇ ਘਰ ਵਿੱਚ ਹੀ ਹਰਿਆਵਲਾ ਜੰਗਲ ਹੈ, ਐਂ ਕਹਿ ਲਓ। ਸੱਚ ਟਿਕੇ ਘਰ ਆਏ ਸ਼ਬਦ ਉਤਾਵਲਾ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਦੀ ਰਾਹੀਂ ਸਦਾ ਥਿਰ ਪ੍ਰਭੂ ਵਿੱਚ ਟਿਕਿਆ ਹੈ, ਪਰਮਾਤਮਾ ਤੁਰੰਤ ਉਸ ਦੇ ਹਿਰਦੇ ਘਰ ਵਿੱਚ ਆ ਵਸਦਾ ਹੈ। ਜਹ ਦੇਖਾਂ ਤਹ ਸੋਏ ਅਵਰ ਨ ਜਾਣੀਏ, ਗੁਰ ਕੀ ਕਾਰ ਕਮਾਏ ਮਹਿਲ ਪਛਾਣੀਏ। ਰਹਾਉ। ਮਹਾਰਾਜ ਕਹਿੰਦੇ, ਮੈਂ ਜਿੱਧਰ ਵੇਖਦਾ ਹਾਂ, ਮੈਨੂੰ ਉੱਧਰ ਉਹ ਪਰਮਾਤਮਾ ਹੀ ਦਿਸਦਾ ਹੈ ਤੇ ਉਸ ਪ੍ਰਭੂ ਤੋਂ ਬਿਨਾਂ ਕੋਈ ਹੋਰ ਨਹੀਂ। ਗੁਰ ਕੀ ਕਾਰ ਕਮਾਏ ਮਹਿਲ ਪਛਾਣੀਏ। ਗੁਰੂ ਦੀ ਦੱਸੀ ਕਾਰ ਕਮਾ ਕੇ ਹਰ ਥਾਂ ਪਰਮਾਤਮਾ ਦਾ ਟਿਕਾਣਾ, ਨਿਵਾਸ ਪਛਾਣ ਲਈਦਾ ਹੈ। ਹਰ ਥਾਂ ਫਿਰ ਵਸਦਾ ਦਿਖਦਾ ਉਹ ਭਾਈ। ਆਪ ਮਿਲਾਵੇ ਸੱਚ ਤਾਂ ਮਨ ਭਾਵੀ। ਜਦੋਂ ਸਦਾ ਥਿਰ ਪ੍ਰਭੂ ਆਪ ਕਿਸੇ ਜੀਵ ਨੂੰ ਆਪਣੇ ਚਰਨਾਂ ਵਿੱਚ ਮਿਲਾਉਂਦਾ ਹੈ, ਤਦੋਂ ਉਹ ਜੀਵ ਦੇ ਮਨ ਵਿੱਚ ਪਿਆਰਾ ਲੱਗਣ ਲੱਗ ਪੈਂਦਾ ਹੈ। ਚੱਲੇ ਸਦਾ ਰਜਾਈ ਅੰਕ ਸਮਾਵੀ, ਸੱਚਾ ਸਾਹਿਬ ਮਨ ਵਸੇ ਵਸਿਆ ਮਨ ਸੋਈ। ਇਹ ਅਗਲਾ ਬੰਦ ਆ ਜੀ। ਪਿਛਲੇ ਬੰਦ 'ਚ, ਇਹਤੋਂ ਉੱਪਰਲੇ ਬੰਦ 'ਚ ਕਿਹਾ ਮਹਾਰਾਜ ਨੇ, ਉਹ ਜੀਵ ਸਦਾ ਉਸ ਦੀ ਰਜ਼ਾ ਵਿੱਚ ਤੁਰਦਾ ਹੈ ਤੇ ਉਸ ਦੀ ਗੋਦ ਵਿੱਚ ਲੀਨ ਹੋ ਜਾਂਦਾ ਹੈ। ਜੀਵ ਆਤਮਾ ਪ੍ਰਭੂ ਪਰਮਾਤਮਾ ਦੀ ਗੋਦ ਵਿੱਚ ਲੀਨ ਹੋ ਜਾਂਦਾ ਹੈ। ਫਿਰ ਉਹਨੂੰ ਇੱਧਰਲੀਆਂ ਉੱਧਰਲੀਆਂ ਨਹੀਂ ਭਾਸਰਦੀਆਂ, ਜਿਹੜਾ ਪੰਜਾਬੀ ਜੀ 'ਚ, ਠੇਠ ਪੰਜਾਬੀ 'ਚ ਆਪਾਂ ਗੱਲ ਕਰਦੇ ਹਾਂ। ਫਿਰ ਉਹ ਕਿਸੇ ਵੀ ਕਿਸਮ ਦਾ ਕਿਸੇ ਦੇ ਨਾਲ ਈਰਖਾ, ਜੈਲਸ ਨਹੀਂ ਕਰਦਾ ਮਨੁੱਖ। ਸੱਚਾ ਸਾਹਿਬ ਮਨ ਵਸੇ ਵਸਿਆ ਮਨ ਸੋਈ।
ਮਹਾਰਾਜ ਸਮਝਾਉਂਦੇ ਨੇ, ਸਦਾ ਥਿਰ ਮਾਲਕ ਜਿਸ ਮਨੁੱਖ ਦੇ ਮਨ ਵਿੱਚ ਵਸ ਪੈਂਦਾ ਹੈ, ਉਸ ਮਨੁੱਖ ਨੂੰ ਆਪਣੇ ਮਨ ਵਿੱਚ ਵਸਿਆ ਹੋਇਆ ਉਹੀ ਪ੍ਰਭੂ ਹਰ ਥਾਂ ਦਿਸਦਾ ਹੈ। ਆਪੇ ਦੇ ਵਡਿਆਈਆਂ ਦੇ ਤੋਟ ਨਾ ਹੋਈ। ਉਸ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ, ਉਸ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਕਿ ਪ੍ਰਭੂ ਆਪ ਹੀ ਵਡਿਆਈਆਂ ਦਿੰਦਾ ਹੈ ਤੇ ਉਸ ਦੇ ਖਜ਼ਾਨੇ ਵਿੱਚ ਇਤਨੀਆਂ ਵਡਿਆਈਆਂ ਹਨ ਕਿ ਦਿੰਦਿਆਂ ਉਹ ਘਟਦੀਆਂ ਨਹੀਂ। ਪ੍ਰਭੂ ਪਰਮਾਤਮਾ ਦੇ ਘਰ ਵਿੱਚ ਕੀ ਘਾਟਾ ਭਾਈ? ਬਹੁਤ ਸਾਰੇ ਪਦਾਰਥ ਤੇ ਬਹੁਤ ਸਾਰੀਆਂ ਖੁਸ਼ੀਆਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚ ਹਨ, ਜਿਹੜਾ ਕਿ ਜਿਤਨੀਆਂ ਵੀ ਉਹ ਮਨੁੱਖਤਾ ਨੂੰ, ਜੀਵਤਾਂ ਸੰਸਾਰ ਨੂੰ ਵੰਡ ਰਿਹਾ ਹੈ, ਦਾਤਾਂ ਦੇ ਰਿਹਾ ਹੈ, ਉਹ ਵਡਿਆਈਆਂ ਘਟਦੀਆਂ ਨਹੀਂ। ਅੱਬੇ ਤੱਬੇ ਕੀ ਚਾਕਰੀ ਕਿਉ ਦਰਗਾਹ ਪਾਵੇ। ਆ ਸੁਣ ਲਓ ਜੀ ਧਿਆਨ ਨਾਲ, ਮਹਾਰਾਜ ਕਹਿੰਦੇ ਗੁਰੂ ਦੀ ਦੱਸੀ ਕਾਰ ਕਮਾਣੀ ਛੱਡ ਕੇ ਧਿਰ ਧਿਰ ਦੀ ਖੁਸ਼ਾਮਦ ਕੀਤਿਆਂ, ਦਰ ਦਰ ਦੀ ਕਹਿ ਲਓ, ਦਰ ਦਰ ਦੀ ਸੇਵਾ ਕੀਤਿਆਂ ਪਰਮਾਤਮਾ ਦੀ ਹਜ਼ੂਰੀ ਪ੍ਰਾਪਤ ਨਹੀਂ ਹੋ ਸਕਦੀ। ਹਰੇਕ ਦੀ ਜਣੇ ਖਣੇ ਦੀ ਸੇਵਾ ਕੀਤਿਆਂ, ਇੱਥੇ ਧਿਰ ਧਿਰ ਦੀ ਲਿਖਿਆ ਭਾਈ ਸਾਹਿਬ ਨੇ ਵੀ ਐਵੇਂ ਜਣੇ ਖਣੇ ਦੀ ਸੇਵਾ ਕੀਤਿਆਂ, ਜਣੇ ਖਣੇ ਦੀ ਖੁਸ਼ਾਮਦ ਕੀਤਿਆਂ ਮਹਾਰਾਜ ਕਹਿੰਦੇ ਪਰਮਾਤਮਾ ਦੀ ਹਜ਼ੂਰੀ ਪ੍ਰਾਪਤ ਨਹੀਂ ਹੋ ਸਕਦੀ। ਤੁਰਿਆ ਫਿਰ ਜਿੱਥੇ ਮਰਜ਼ੀ ਹੈ, ਪਰ ਗੁਰੂ ਦੀ ਗੱਲ ਮੰਨ ਕੇ ਗੁਰੂ ਘਰ ਵਿੱਚ ਟਿਕ ਜਾ ਭਾਈ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਦਾ ਮਤਲਬ ਇਹੀ ਆ, ਆਪਣੇ ਹਿਰਦੇ ਘਰ ਵਿੱਚ ਟਿਕ ਜਾ, ਗੁਰੂ ਦੇ ਸਿਧਾਂਤ ਨਾਲ ਜੁੜ ਜਾ। ਐਵੇਂ ਨਾ ਭਟਕਦਾ ਫਿਰ, ਇੱਥੇ ਚਿੰਤਾ ਦੂਰ ਹੁੰਦੀ ਆ, ਉੱਥੇ ਲਵੇਰੀਆਂ ਮਿਲਦੀਆਂ, ਇੱਧਰੋਂ ਲਾਲ ਮਿਲਦੇ ਨੇ, ਐਵੇਂ ਨਾ ਤੁਰਿਆ ਫਿਰ ਲਾਲਚ ਵੱਸ ਹੋਇਆ। ਮਹਾਰਾਜ ਨੇ ਗੁਰਬਾਣੀ 'ਚ ਲਿਖਿਆ, ਨੌਵੇਂ ਪਾਤਸ਼ਾਹ ਨੇ, ਬਈ ਐਵੇਂ ਨਾ ਦਰ ਦਰ ਤੇ ਤੁਰਿਆ ਫਿਰ। ਸਤਿਗੁਰੂ ਕਹਿੰਦੇ ਅਵਾਰਾ ਕੁੱਤੇ ਵਾਂਗੂ ਨਾ ਤੁਰਿਆ ਫਿਰ। ਨੌਵੇਂ ਪਾਤਸ਼ਾਹ ਦਾ ਸ਼ਬਦ ਆ, ਇੱਕ ਥਾਂ ਟਿਕ ਜਾ, ਗੁਰੂ ਘਰ ਦਾ ਹੋ ਜਾ, ਤੇਰੀਆਂ ਸਾਰੀਆਂ ਜ਼ਰੂਰਤਾਂ ਤੇ ਤੇਰੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ ਤੇ ਜ਼ਰੂਰਤਾਂ ਤੇਰੀਆਂ ਪੂਰੀਆਂ ਹੋ ਜਾਣਗੀਆਂ। ਅੱਗੇ ਮਹਾਰਾਜ ਨੇ ਦੱਸਿਆ, ਪੱਥਰ ਕੀ ਬੇੜੀ ਜੇ ਚੜ੍ਹੈ, ਭਰ ਨਾਲ ਡੁਬਾਵੇ, ਭਰ ਨਾਲ ਡੁਬਾਵੇ। ਮਹਾਰਾਜ ਕਹਿੰਦੇ ਨੇ ਜੇ ਜਣੇ ਖਣੇ ਦੀ ਸੇਵਾ ਜਿਹੜੀ ਹੈ, ਹਰੇਕ ਦੀ ਮੰਨਤਾਂ ਮੰਨਤਾਵਾਂ, ਇਹਨੂੰ ਵੀ ਮੰਨ ਲਿਆ, ਉਹਨੂੰ ਵੀ ਮੰਨ ਲਿਆ, ਮੂਰਤੀ ਵੀ ਪੂਜ ਲਈ, ਕਬਰ ਵੀ ਪੂਜ ਲਈ, ਜੰਡ ਵੀ ਪੂਜ ਲਏ। ਮਹਾਰਾਜ ਕਹਿੰਦੇ ਇਹ ਖੁਸ਼ਾਮਦ ਧਿਰ ਧਿਰ ਦੀ ਖੁਸ਼ਾਮਦ ਕਰਨਾ ਇਉਂ ਹੈ ਜਿਵੇਂ ਪੱਥਰ ਦੀ ਬੇੜੀ ਵਿੱਚ ਸਵਾਰ ਹੋਣਾ। ਤੇ ਜੋ ਮਨੁੱਖ ਇਸ ਪੱਥਰ ਦੀ ਬੇੜੀ ਵਿੱਚ ਸਵਾਰ ਹੁੰਦਾ ਹੈ, ਉਹ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦਾ ਹੈ। ਕਿਉਂਕਿ ਪੱਥਰ ਦੀ ਬੇੜੀ ਨਹੀਂ ਤਰਦੀ ਜੀ। ਪੱਥਰ ਦੀ ਬੇੜੀ ਦਾ ਸਵਾਰ ਕਦੇ ਵੀ ਨਹੀਂ ਤਰਦਾ, ਕਦੇ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘਦਾ। ਪੱਥਰ ਦੀ ਬੇੜੀ ਭਾਰੀ ਹੁੰਦੀ ਆ, ਡੁੱਬ ਜਾਂਦੀ ਆ। ਮਹਾਰਾਜ ਕਹਿੰਦੇ ਜਿਹੜੀ ਤੇਰੀ ਧਰ ਦਰ ਦਰ ਦੀ ਤੂੰ ਧਿਰ ਧਿਰ ਦੀ ਖੁਸ਼ਾਮਦ ਕਰਦਾ ਨਾ, ਇਹ ਪੱਥਰ ਦੀ ਬੇੜੀ ਵਾਲਾ ਹਿਸਾਬ ਕਿਤਾਬ ਹੈ। ਅੱਗੇ ਮਹਾਰਾਜ ਦੱਸਦੇ ਨੇ, ਆਪਨੜਾ ਮਨ ਵੇਚੀਏ ਸਿਰ ਦੀਜੇ ਨਾਲੇ। ਮਹਾਰਾਜ ਕਹਿੰਦੇ ਜੇ ਆਪਣਾ ਮਨ ਗੁਰੂ ਅੱਗੇ ਵੇਚ ਦਈਏ ਤੇ ਆਪਣਾ ਸਿਰ ਵੀ ਦਈਏ, ਸਿਰ ਦਾ ਮਤਲਬ ਵੀ ਹੋਰ ਕਿਤੇ ਨਹੀਂ ਝੁਕਣਾ ਜਾ ਕੇ, ਭਾਵ ਆਪਣੇ ਮਨ ਦੇ ਪਿੱਛੇ ਤੁਰਨ ਦੇ ਥਾਂ ਗੁਰੂ ਦੀ ਮੱਤ ਤੇ ਤੁਰੀਏ ਅਤੇ ਆਪਣੀ ਅਕਲ ਦਾ ਮਾਣ ਵੀ ਛੱਡ ਦਈਏ ਵੀ ਮੈਂ ਬਹੁਤ ਸਿਆਣਾ। ਆਪਣੀ ਅਕਲ ਦਾ ਮਾਣ ਛੱਡ ਦੇ ਭਾਈ, ਆਪਣੇ ਆਪ ਨੂੰ ਸਿਆਣਾ ਨਾ ਸਮਝ। ਮਹਾਰਾਜ ਕਹਿੰਦੇ ਨੇ ਆਪਣੀ ਅਕਲ ਦਾ ਮਾਣ ਵੀ ਛੱਡ ਦਈਏ, ਫੇਰ ਕੀ ਹੁੰਦਾ? ਗੁਰਮੁਖ ਵਸਤ ਪਛਾਣੀਏ ਆਪਣਾ ਘਰ ਭਾਲੇ। ਤਾਂ ਗੁਰੂ ਦੀ ਰਾਹੀਂ ਆਪਣਾ ਹਿਰਦਾ ਘਰ ਭਾਲ ਕੇ ਆਪਣੇ ਅੰਦਰ ਹੀ ਨਾਮ ਪਦਾਰਥ ਪਛਾਣ ਲਈਦਾ ਹੈ। ਜੇ ਆਪਣੀ ਮੱਤ ਛੱਡ ਦਈਏ ਨਾ, ਆਪਦੀਆਂ ਸਿਆਣਪਾਂ ਜਿਹੀਆਂ ਛੱਡ ਦਈਏ ਵੀ ਮੈਂ ਬਹੁਤ ਸਿਆਣਾ, ਮੇਰੇ ਵਰਗੀ ਤਾਂ ਕਿਸੇ ਨੂੰ ਅਕਲ ਹੀ ਹੈ ਨਹੀਂ, ਫੇਰ ਤੂੰ ਭਾਈ ਗੁਰੂ ਦੇ ਸਿਧਾਂਤ ਨਾਲੋਂ ਟੁੱਟਿਆ ਹੋਇਆ ਤੇ ਬਦਨਾਮੀ ਹੀ ਖੱਟਣੀ ਹੈ। ਮਹਾਰਾਜ ਸਮਝਾਉਂਦੇ ਨੇ, ਗੁਰਮੁਖ ਵਸਤ ਪਛਾਣੀਏ ਆਪਣਾ ਘਰ ਭਾਲੇ। ਤਾਂ ਕਿ ਗੁਰੂ ਦੀ ਰਾਹੀਂ ਆਪਣਾ ਹਿਰਦਾ ਘਰ ਭਾਲ ਕੇ ਆਪਣੇ ਅੰਦਰ ਹੀ ਨਾਮ ਪਦਾਰਥ ਪਛਾਣ ਲਈਦਾ ਹੈ। ਫਿਰ ਅੱਗੇ ਮਹਾਰਾਜ ਦੱਸਦੇ ਨੇ, ਜੰਮਣ ਮਰਨ ਆਖੀਏ ਤਿਨ ਕਰਤੇ ਕੀਆ। ਹਰ ਕੋਈ ਜਨਮ ਮਰਨ ਦੇ ਗੇੜ ਦਾ ਜ਼ਿਕਰ ਕਰਦਾ ਹੈ। ਇਹ ਕਰਤਾਰ ਨੇ ਆਪ ਹੀ ਬਣਾਇਆ ਹੈ ਜੰਮਣ ਮਰਨ। ਹੁਣ ਇੱਕ ਪੰਕਤੀ ਆਪਾਂ ਪੜ੍ਹਦੇ ਹੁੰਦੇ ਹਾਂ, ਪੁੱਛ ਨ ਸਾਜੇ ਪੁੱਛ ਨ, ਇਸ ਤਰ੍ਹਾਂ ਪੰਕਤੀ ਹੈ ਜੀ, ਹੁਣ ਮਾਫ ਕਰਨਾ ਮੈਨੂੰ ਆਈ ਨਹੀਂ ਡਿਸਕ ਤੇ। ਪੁੱਛ ਨਾ ਲੇਵੇ ਦੇ, ਇਸ ਤਰ੍ਹਾਂ ਹੀ ਪੰਕਤੀ ਆ ਉਹ ਵੀ ਨਾ ਤਾਂ ਪੁੱਛ ਕੇ ਉਹ ਭਾਈ ਤੇਰੇ ਮਨ ਜੀਵਨ ਦੀ ਘੜਤ ਘੜਦਾ ਹੈ ਤੇ ਨਾ ਪੁੱਛ ਕੇ ਮਾਰਦਾ ਹੈ।
ਤੇ ਨਾ ਤੈਨੂੰ ਪੁੱਛ ਕੇ ਦਾਤਾਂ ਦਿੰਦਾ ਤੇ ਨਾ ਪੁੱਛ ਕੇ ਲੈਂਦਾ। ਐਟੋਮੈਟਿਕ ਹੀ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਕੁਦਰਤ ਦੇ ਮੁਤਾਬਕ ਤੈਨੂੰ ਐਟੋਮੈਟਿਕ ਹੀ ਸਭ ਕੁਝ ਮਿਲ ਗਿਆ। ਆਪਣੇ ਆਪ ਹੀ ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ ਤੈਨੂੰ ਸੋਹਣਾ ਸੁੰਦਰ ਸਰੀਰ, ਅੱਖਾਂ, ਕੰਨ, ਨੱਕ, ਜੀਭਾਂ, ਗਿਆਨ ਇੰਦਰੇ, ਕਰਮ ਇੰਦਰੇ, ਸੋਹਣਾ ਸੁੰਦਰ ਸਰੀਰ ਤੇ ਇਹਨੂੰ ਚਲਾਉਣ ਵਾਸਤੇ ਆਕਸੀਜਨ, ਪਾਣੀ, ਅੰਨ ਪਾਣੀ, ਇਹ ਸਾਰੀਆਂ ਦਾਤਾਂ ਉਹਨੇ ਤੈਨੂੰ ਬਿਨ ਮੰਗੀਆਂ ਦਿੱਤੀਆਂ। ਤੂੰ ਮੰਗ ਕੇ ਨਹੀਂ ਲਿਆਈਆਂ ਉਹ, ਨਾ ਮੰਗਿਆ ਤੈਨੂੰ ਮਿਲਿਆ, ਨਾ ਤੂੰ ਮੰਗ ਸਕਦਾ। ਜੇ ਹੁਣ ਮਤਲਬ ਵੀ ਆਪਾਂ ਆਹ ਸਰੀਰ ਦੇ ਵਿੱਚ ਆਹ ਸਰੀਰ ਤਾਂ ਮੰਗ ਸਕਦਾ, ਪਰਮਾਤਮਾ ਨੇ ਦਾਤ ਬਖਸ਼ੀ ਆ ਮਨੁੱਖੇ ਜਨਮ ਦੀ, ਅਰਦਾਸ ਕਰ ਸਕਦਾ ਆਪਦੇ ਗੁਰੂ ਅੱਗੇ, ਆਪਦੇ ਪਰਮੇਸ਼ਰ ਤੋਂ ਮੰਗ ਸਕਦੇ ਹਾਂ ਆਪਾਂ, ਪਰ ਉਹ ਤਾਂ ਬਿਨ ਮੰਗਿਆ ਹੀ ਸਭ ਕੁਛ ਦੇਈ ਜਾਂਦਾ। ਉਹਨੇ ਤੈਨੂੰ ਆਹ ਸਰੀਰ ਹੁਣ ਤੂੰ ਮੰਗ ਕੇ ਥੋੜ੍ਹੀ ਲਿਆ, ਉਹਨੇ ਆਪਣੇ ਆਪ ਦੇਤਾ। ਇਹ ਵਿਸ਼ਵਾਸ ਕਰਨਾ ਸਤਿਗੁਰੂ 'ਤੇ ਵੀ ਤੈਨੂੰ ਆਹ ਸਰੀਰ ਹੀ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਬਿਨ ਮੰਗਿਆ ਤੈਨੂੰ ਮਿਲ ਗਿਆ, ਸਾਰੀਆਂ ਸੁੱਖ ਸਹੂਲਤਾਂ ਤੈਨੂੰ ਬਿਨ ਮੰਗੀਆਂ ਮਿਲ ਗਈਆਂ। ਹੋਰ ਦੱਸ ਤੂੰ ਕੀ ਚਾਹੁੰਦਾ? ਇਹ ਹੰਕਾਰ ਜਿਹਾ ਤੇ ਆਪਦੀ ਸਿਆਣਪ ਜੀ ਛੱਡ। ਮਹਾਰਾਜ ਕਹਿੰਦੇ ਐਵੇਂ ਨਾ ਜੰਮਣ ਮਰਨ ਆਖੀਏ ਤਨ ਕਰਤੇ ਕੀਆ। ਹਰ ਕੋਈ ਜਨਮ ਮਰਨ ਦੇ ਗੇੜ ਦਾ ਜ਼ਿਕਰ ਕਰਦਾ ਹੈ, ਇਹ ਕਰਤਾਰ ਨੇ ਆਪ ਹੀ ਬਣਾਇਆ ਹੈ। ਆਪ ਗਵਾਇਆ ਮਰ ਰਹੇ, ਆਪ ਗਵਾਇਆ ਮਰ ਰਹੇ, ਫਿਰ ਮਰਨ ਨ ਥੀਆ। ਮਹਾਰਾਜ ਕਹਿੰਦੇ ਜਿਹੜੇ ਜੀਵ ਆਪਾ ਭਾਵ ਗਵਾ ਕੇ ਮਾਇਆ ਦੇ ਮੋਹ ਵੱਲੋਂ ਮਰ ਜਾਂਦੇ ਹਨ, ਉਹਨਾਂ ਨੂੰ ਇਹ ਜਨਮ ਮਰਨ ਦਾ ਗੇੜ ਨਹੀਂ ਵਿਆਪਦਾ। ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦੇ ਮਨੁੱਖ, ਭੈਣ ਆ ਚਾਹੇ ਭਾਈ ਆ। ਸਾਈ ਕਾਰ ਕਮਾਵਣੀ ਧੁਰ ਕੀ ਫਰਮਾਈ। ਧੁਰੋਂ ਹੀ ਪ੍ਰਭੂ ਦੇ ਹੁਕਮ ਅਨੁਸਾਰ ਜੀਵਾਂ ਨੂੰ ਜਿਹੜੀ ਕਾਰ ਕਰਨ ਦਾ ਹੁਕਮ ਹੁੰਦਾ ਹੈ, ਜੀਵ ਉਹੀ ਕਾਰ ਕਰਦਾ ਹੈ। ਜੇ ਪੇੜ ਪੌਦਾ ਤਾਂ ਉਹਨੇ ਫਲ ਫੁੱਲ ਦੇਣਾ, ਫਲ ਫਲ ਵੀ ਦੇਣਾ ਤੇ ਛਾਂ ਵੀ ਦੇਣੀ ਆ। ਪਸ਼ੂ ਆ ਉਹਨੇ ਦੁੱਧ ਵੀ ਦੇਣਾ ਨਿਯਮ ਮੁਤਾਬਕ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਆ ਨਾ ਉਹਨੂੰ। ਪਸ਼ੂ ਘਾਹ ਪੱਠਾ ਖਾ ਕੇ ਦੁੱਧ ਦਿੰਦਾ ਅੰਮ੍ਰਿਤ ਵਰਗਾ, ਉਹ ਹੁਕਮ ਆ, ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਜੀਵ ਜੀ ਰਿਹਾ। ਮਨੁੱਖਤਾ ਨੂੰ ਹੁਕਮ ਆ ਜਿਹੜਾ ਵੀ ਚੰਗੇ ਕੰਮ ਕਰਨੇ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਦੁਨੀਆ ਵਿੱਚ ਸੰਸਾਰ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਕਰਨੇ ਆ। ਪਰ ਪਸ਼ੂ ਤਾਂ ਉਹਦੇ ਹੁਕਮ ਮੁਤਾਬਕ ਚੱਲ ਰਿਹਾ, ਪੰਛੀ ਵੀ ਉਹਦੇ ਹੁਕਮ ਮੁਤਾਬਕ ਚੱਲ ਰਿਹਾ, ਕਿਉਂਕਿ ਪੰਛੀ ਸ਼ੁਕਰਾਨਾ ਕਰਦੇ ਨੇ ਕੰਕਰ ਚੁੱਕ ਕੇ, ਬਣਾਂ ਵਿੱਚ ਵੱਸਦੇ ਨੇ, ਕੋਈ ਪੱਕੇ ਪੱਕੇ ਘਰ ਮਹਿਲ ਮਾੜੀਆਂ ਨਹੀਂ ਹਨ ਉਹਨਾਂ ਦੇ, ਪਰ ਉਹ ਪਸ਼ੂ ਪੰਛੀ ਜੀਵ ਜੰਤੂ ਪੇੜ ਪੌਦੇ ਸਭ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਰਹਿੰਦੇ ਨੇ, ਪਰ ਮਨੁੱਖ ਨਹੀਂ ਰਹਿੰਦਾ। ਮਨੁੱਖ ਮਨ ਆਈਆਂ ਕਰਦਾ ਕਿ ਉਹਨੂੰ ਦਿਮਾਗ ਦਿੱਤਾ ਜ਼ਿਆਦਾ, ਇਹਨੂੰ ਦਾਤਾਂ ਜ਼ਿਆਦਾ ਦੇਤੀਆਂ ਨਾ ਮਨੁੱਖ ਨੂੰ ਪਰਮਾਤਮਾ ਨੇ, ਤਾਂ ਹੁਣ ਇਹ ਮਨ ਆਈਆਂ ਕਰਦਾ। ਮਹਾਰਾਜ ਕਹਿੰਦੇ ਧੁਰੋਂ ਹੀ ਪ੍ਰਭੂ ਦੇ ਹੁਕਮ ਅਨੁਸਾਰ ਜੀਵ ਨੂੰ ਜਿਹੜੀ ਕਾਰ ਕਰਨ ਦਾ ਹੁਕਮ ਹੁੰਦਾ ਹੈ, ਜੀਵ ਉਹੀ ਕਾਰ ਕਰਦਾ ਹੈ ਤੇ ਕਰਨੀ ਚਾਹੀਦੀ ਹੈ। ਮਨ ਆਈਆਂ ਛੱਡ ਦੇ ਭਾਈ, ਇੱਥੇ ਵੀ ਆਪਾਂ ਗੱਲ ਕਵਾਂਗੇ। ਜੇ ਮਨ ਸਤਿਗੁਰ ਦੇ ਮਿਲੇ ਕਿਨ ਕੀਮਤ ਪਾਈ। ਮਹਾਰਾਜ ਕਹਿੰਦੇ ਪਰ ਜੇ ਜੀਵ ਆਪਣਾ ਮਨ ਗੁਰੂ ਦੇ ਹਵਾਲੇ ਕਰਕੇ ਪ੍ਰਭੂ ਚਰਨਾਂ ਵਿੱਚ ਟਿਕ ਜਾਏ ਤਾਂ ਇਸ ਦਾ ਇਤਨਾ ਉੱਚਾ ਆਤਮਿਕ ਜੀਵਨ ਬਣ ਜਾਂਦਾ ਹੈ ਕਿ ਕੋਈ ਵੀ ਉਸ ਦਾ ਮੁੱਲ ਨਹੀਂ ਪਾ ਸਕਦਾ। ਇਤਿਹਾਸ ਲਈ ਨਿਗਾਹ ਮਾਰ ਲਓ। ਹੁਣ ਸ਼ਹੀਦੀ ਦਿਹਾੜਾ ਚੱਲ ਰਿਹਾ, ਸ਼ਹੀਦੀ ਦਿਹਾੜੇ ਦਿਨ ਚੱਲ ਰਹੇ ਨੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਕੋਈ ਕੀਮਤ ਪਾ ਸਕਿਆ? ਨਹੀਂ। ਗੁਰੂ ਦਾ ਪਿਆਰਾ, ਰੱਬ ਦਾ ਪਿਆਰਾ ਆਪਣੇ ਆਪ ਨੂੰ ਕੁਰਬਾਨ ਕਰ ਸਕਦਾ, ਪਰ ਸੱਚ ਨਾਲੋਂ ਨਹੀਂ ਪਾਸੇ ਹੁੰਦਾ। ਇਹੀ ਸੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਾ ਕਾਰਨ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ ਦਾ ਕਾਰਨ ਗੁਰਬਾਣੀ ਸੀ, ਕਿਉਂਕਿ ਗੁਰਬਾਣੀ ਸੱਚ ਨਾਲ ਜੋੜਦੀ ਆ, ਮਨੁੱਖਤਾ ਦਾ ਭਲਾ ਕਰਦੀ ਆ। ਉਹ ਕਹਿੰਦੇ ਸੀ ਤੁਸੀਂ ਗੁਰਬਾਣੀ ਵਿੱਚ ਗਲਤ ਲਿਖਿਆ ਜਾਂ ਸਾਡੇ ਮੁਤਾਬਕ ਪੰਕਤੀਆਂ ਲਿਖ ਦਿਓ। ਪਰ ਗੁਰੂ ਮਹਾਰਾਜ ਕਹਿੰਦੇ ਜੋ ਇਹ ਮੇਰੀ ਬਾਣੀ ਨਹੀਂ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਦੀ ਬਾਣੀ ਆ, ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਆ, ਇਹਦੇ ਵਿੱਚ ਨਹੀਂ ਵਾਧ ਘਾਟ ਹੋ ਸਕਦੀ, ਇਹ ਤੋਂ ਅਸੀਂ ਪਿੱਛੇ ਨਹੀਂ ਹਟ ਸਕਦੇ। ਤੇ ਇਹੀ ਕਾਰਨ ਸੀ। ਵਿੱਚ ਹੋਰ ਫਿਰ ਛੋਟੇ ਛੋਟੇ ਕਾਰਨ ਹੋਰ ਵੀ ਵਿੱਚ ਰਲ ਗਏ, ਜਿਵੇਂ ਚੰਦੂ ਦੀ ਧੀ ਦੇ ਰਿਸ਼ਤੇ ਦੀ ਗੱਲ ਆ ਗਈ। ਪਰ ਜ਼ਿਆਦਾਤਰ ਮਨੁੱਖਤਾ ਇਹੀ ਮੰਨਦੀ ਹੈ ਵੀ ਚੰਦੂ ਦੀ ਧੀ ਦਾ ਰਿਸ਼ਤਾ ਛੱਡਿਆ, ਫਿਰ ਆ ਛਬੀਲ ਚੱਲੀ ਆ ਜਿਹੜੀ, ਉਹ ਚੰਦੂ ਦੀ ਨੂੰਹ ਗੁਰੂ ਵਾਸਤੇ ਸ਼ਰਬਤ ਲੈ ਕੇ ਆਈ ਸੀ ਪੀਣ ਵਾਸਤੇ, ਉੱਥੋਂ ਛਬੀਲ ਚੱਲੀ ਆ। ਨਾ, ਇਹ ਨਹੀਂ ਭਾਈ ਗੱਲਾਂ ਇਤਿਹਾਸਕ ਗੱਲਾਂ ਨਹੀਂ ਕਰੀਦੀਆਂ। ਜਿਹੜਾ ਸੱਚ ਆ, ਸੱਚ ਨਾਲ ਜੁੜੋ, ਸੱਚ ਨਾਲ ਜੁੜੋ। ਸ਼ਹੀਦੀ ਕਿਵੇਂ ਹੋਈ ਆ, ਕੀ ਕਾਰਨ ਸੀ, ਛਬੀਲਾਂ ਕਿਉਂ ਲੱਗਦੀਆਂ ਨੇ, ਇਹ ਚੀਜ਼ਾਂ ਦਾ ਧਿਆਨ ਨਾਲ ਭਾਈ ਸਮਝੋ, ਧਿਆਨ ਨਾਲ ਸਮਝੋ ਇਹ ਗੱਲਾਂ ਨੂੰ। ਉਹ ਤਾਂ ਗੁਰੂ ਘਰ ਦਾ ਸਿਧਾਂਤ ਹੈ, ਪਿਆਸੇ ਨੂੰ ਪਾਣੀ ਪਿਆਉਣਾ, ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ, ਆਏ ਗਏ ਦੀ ਸੇਵਾ ਦੇਖਭਾਲ ਕਰਨੀ ਹੈ, ਤਾਂ ਗੁਰੂ ਦਾ ਸਿਧਾਂਤ ਹੈ। ਮਹਾਰਾਜ ਕਹਿੰਦੇ ਜੇ ਮਨ ਸਤਿਗੁਰ ਦੇ ਮਿਲੇ ਕਿਨ ਕੀਮਤ ਪਾਈ। ਪਰ ਜੇ ਜੀਵ ਆਪਣਾ ਮਨ ਗੁਰੂ ਦੇ ਹਵਾਲੇ ਕਰਕੇ ਪ੍ਰਭੂ ਚਰਨਾਂ ਵਿੱਚ ਟਿਕ ਜਾਏ ਤਾਂ ਇਸ ਦਾ ਇਤਨਾ ਉੱਚਾ ਆਤਮਿਕ ਜੀਵਨ ਬਣ ਜਾਂਦਾ ਹੈ ਕਿ ਕੋਈ ਵੀ ਉਸ ਦਾ ਮੁੱਲ ਨਹੀਂ ਪਾ ਸਕਦਾ। ਰਤਨਾ ਪਾਰਖ ਜੋ ਧਣੀ ਤਿਨ ਕੀਮਤ ਪਾਈ। ਮਹਾਰਾਜ ਕਹਿੰਦੇ ਉਹ ਮਾਲਕ ਆਪ ਹੀ ਇਹਨਾਂ ਆਪ ਦੇ ਬਣਾਏ ਹੋਏ ਰਤਨਾਂ ਦੀ ਪਰਖ ਕਰਦਾ ਹੈ ਤੇ ਪਰਖ ਕਰਕੇ ਪਰਖ ਪਰਖ ਕੇ ਆਪ ਹੀ ਇਹਨਾਂ ਦਾ ਮੁੱਲ ਪਾਉਂਦਾ ਹੈ। ਤੇ ਗੁਰੂ ਦਾ ਸਿੱਖ ਵੀ ਭਾਈ ਗੁਰੂ ਵਰਗਾ ਹੀ ਹੋਣਾ ਚਾਹੀਦਾ। ਸੱਚ ਨੂੰ ਪਛਾਣੋ, ਇਤਿਹਾਸ ਨੂੰ ਸਹੀ ਤਰੀਕੇ ਦੇ ਨਾਲ ਸਮਝੋ ਭਾਈ। ਜੋ ਸਹੀ ਇਤਿਹਾਸ ਆ, ਜਿਹੜੀ ਮਿਲਾਵਟ ਆ ਵਿੱਚ, ਮਿਲਾਵਟ ਤੋਂ ਬਚੋ, ਕਿਉਂਕਿ ਰਲਗੰਡ ਬਹੁਤ ਹੋਈ ਹੋਈ ਹੈ ਨਾ ਇਤਿਹਾਸ ਦੇ ਵਿੱਚ। ਇਤਿਹਾਸ ਸੁਣੋ ਜ਼ਰੂਰ, ਪਰ ਉਹਨੂੰ ਘੋਖੋ, ਸਮਝੋ। ਜੋ ਗੁਰਬਾਣੀ ਦੀ ਕਸਵੱਟੀ ਤੇ ਗੱਲ ਪੂਰੀ ਉਤਰਦੀ ਉਹਨੂੰ ਮੰਨੋ ਭਾਈ। ਨਾਨਕ ਸਾਹਿਬ ਮਨ ਵਸੇ ਸੱਚੀ ਵਡਿਆਈ। ਮਹਾਰਾਜ ਕਹਿੰਦੇ, ਹੇ ਨਾਨਕ, ਜਿਸ ਮਨੁੱਖ ਦੇ ਮਨ ਵਿੱਚ ਮਾਲਕ ਪ੍ਰਭੂ ਵਸ ਪੈਂਦਾ ਹੈ, ਉਸ ਨੂੰ ਸਦਾ ਥਿਰ ਰਹਿਣ ਵਾਲੀ ਇੱਜ਼ਤ ਬਖਸ਼ਦਾ ਹੈ। ਫਿਰ ਉਹ ਖੁਆਰ ਨਹੀਂ ਹੁੰਦਾ ਮਨੁੱਖ। ਆਸਾ ਮਹੱਲਾ ਪਹਿਲਾ। ਇਹ ਸ਼ਬਦ ਆਪਾਂ ਹੁਣ ਗਾਇਨ ਕਰਦੇ ਆਂ, ਵਿਚਾਰ ਇਹਦੀ ਕੱਲ੍ਹ ਨੂੰ ਕਰ ਲਾਂਗੇ ਭਾਈ। ਆਸਾ ਮਹੱਲਾ ਪਹਿਲਾ। ਜਿਨੀ ਨਾਮ ਵਿਸਾਰਿਆ ਦੂਜੇ ਭਰਮ ਭੁਲਾਈ, ਮੂਲ ਛੋੜ ਡਾਲੀ ਲੱਗੇ ਕਿਆ ਪਾਵੇ ਛਾਈ। ਮੂਲ ਛੋੜ ਡਾਲੀ ਲੱਗੇ ਕਿਆ ਪਾਵੇ ਛਾਈ। ਇਹ ਆਪਾਂ ਕੱਲ੍ਹ ਨੂੰ ਵਿਚਾਰਨਾ ਜੀ ਸ਼ਬਦ। ਬਿਨ ਨਾਵੇਂ ਕਿਉ ਛੁੱਟੀਏ ਜੇ ਜਾਣੇ ਕੋਈ, ਗੁਰਮੁਖ ਹੋਏ ਤਾਂ ਛੁੱਟੀਏ ਮਨਮੁਖ ਮਤ ਖੋਈ। ਰਹਾਉ। ਜਿਨੀ ਏਕੋ ਸੇਵਿਆ ਪੂਰੀ ਮਤ ਭਾਈ, ਆਦਿ ਜੁਗਾਦਿ ਨਿਰੰਜਨ ਜਨ ਹਰਿ ਸਰਨਾਈ। ਸਾਹਿਬ ਮੇਰਾ ਏਕ ਹੈ ਅਵਰ ਨਹੀਂ ਭਾਈ, ਕਿਰਪਾ ਤੇ ਸੁਖ ਪਾਇਆ ਸਾਚੇ ਪਰਥਾਈ, ਸਾਚੇ ਪਰਥਾਈ। ਗੁਰ ਬਿਨ ਕਿਨੇ ਨ ਪਾਇਓ ਕੇਤੀ ਕਹੇ ਕਹਾਏ, ਆਪ ਦਿਖਾਵੇ ਵਾਟੜੀ ਸੱਚੀ ਭਗਤ ਦ੍ਰਿੜਾਏ। ਮਨਮੁਖ ਜੇ ਸਮਝਾਈਏ ਭੀ ਉੱਜੜ ਜਾਏ, ਬਿਨ ਹਰ ਨਾਮ ਨ ਛੁੱਟਸੀ ਮਰ ਨਰਕ ਸਮਾਏ। ਜਨਮ ਮਰੇ ਭਰਮਾਈਏ ਹਰ ਨਾਮ ਨਾ ਲੇਵੇ, ਤਾਂ ਕੀ ਕੀਮਤ ਨਾ ਪਵੈ ਬਿਨ ਗੁਰ ਕੀ ਸੇਵੇ। ਜੇਹੀ ਸੇਵਾ ਕਰਾਈਏ ਕਰਨੀ ਭੀ ਸਾਈ, ਆਪ ਕਰੇ ਕਿਸ ਆਖੀਏ ਵੇਖੇ ਵਡਿਆਈ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ, ਨਾਨਕ ਸਿਰ ਦੇ ਸੁੱਟੀਏ ਦਰਗਾਹ ਪਤ ਪਾਏ। ਨਾਨਕ ਸਿਰ ਦੇ ਸੁੱਟੀਏ ਦਰਗਾਹ ਪਤ ਪਾਏ।
ਇਹ ਜਿੰਨੀਆਂ ਆਪਾਂ ਇਸੇ ਸ਼ਬਦ ਵਿੱਚ ਪੰਕਤੀਆਂ ਪੜ੍ਹੀਆਂ ਨੇ, ਇਹਨਾਂ ਦੀ ਵਿਚਾਰ, ਇਹਨਾਂ ਦਾ ਭਾਵ ਅਰਥ ਆਪਾਂ ਕੱਲ੍ਹ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਜੀ। ਆਸ ਰੱਖੀ ਹੈ, ਅਰਦਾਸ ਕੀਤੀ ਹੈ, ਮਨਿਆਦ ਕੋਈ ਨਹੀਂ। ਵੀ ਮਨਿਆਦ ਦਾ ਮਤਲਬ ਆ ਵੀ ਆਪਾਂ ਹੁਣ ਇਹ ਆਸ ਰੱਖ ਲਈ ਵੀ ਕੱਲ੍ਹ ਨੂੰ ਕਰਾਂਗੇ, ਤੇ ਕੱਲ੍ਹ ਵੇਖਣਾ ਜਾਂ ਨਹੀਂ ਵੇਖਣਾ, ਇਹ ਪ੍ਰਭੂ ਪਰਮਾਤਮਾ ਆਪ ਹੀ ਜਾਣਦਾ ਹੈ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਰਦਾਸ ਬੇਨਤੀ ਹੈ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤ।